ਕੇਂਦਰ ਸਰਕਾਰ ਦੀਆਂ ਆਰਥਿਕ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਮੋਰਚਾ ਭਾਰਤ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ ਤੁਹਾਡਾ Dharminder Mukerian ਦੇ ਸੋਸ਼ਲ ਮੀਡੀਆ ਦੇ ਅਕਾਊਂਟ ਦੇ ਉੱਪਰ। ਅੱਜ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਦੇ ਵੱਲੋਂ ਅਸੀਂ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਨਵਾਂ ਕੌਮੀ ਐਗਰੀਕਲਚਰ ਮੰਡੀਕਰਨ ਨੂੰ ਲੈ ਕੇ ਜਿਹੜਾ ਖਰੜਾ ਬਣਾਇਆ ਹੈ, ਉਹਦੇ ਕਾਪੀਆਂ ਸਾੜ ਕੇ ਵਿਰੋਧ ਪ੍ਰਦਰਸ਼ਨ ਕੀਤਾ ਹੈ। ਇਸ ਐਕਸ਼ਨ ਦੇ ਵਿੱਚ ਮੁਕੇਰੀਆਂ ਨਾਲ ਸੰਬੰਧਿਤ ਲਗਭਗ ਛੇ ਕਿਸਾਨ ਜਥੇਬੰਦੀਆਂ ਨੇ ਇਸ ਐਕਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ, ਕਿਉਂਕਿ ਕੇਂਦਰ ਸਰਕਾਰ ਤੋਂ ਜਿਹੜੇ ਅਸੀਂ ਕਾਨੂੰਨ ਦਿੱਲੀ ਦੇ ਉਹਨਾਂ ਸਰਹੱਦਾਂ ਤੇ ਬੈਠ ਕੇ ਰੱਦ ਕਰਵਾ ਕੇ ਆਏ ਸੀਗੇ, ਕੇਂਦਰ ਸਰਕਾਰ ਲਗਾਤਾਰ ਕੰਮ ਕਹਿ ਲਈਏ ਵੀ ਵੱਡੇ ਵੱਡੇ ਵਪਾਰੀ ਕਹਿ ਲਈਏ ਸਿੱਧੇ ਤੌਰ ਤੇ ਅਦਾਨੀ ਤੇ ਅੰਬਾਨੀਆਂ ਦੇ ਹੱਕ ਦੇ ਵਿੱਚ ਕਰਦੀ ਪਈ ਹੈ। ਦੋ ਵੱਡੇ ਕਾਨੂੰਨ ਕਹਿ ਲਈਏ ਜਾਂ ਦੋ ਅਜਿਹੀਆਂ ਨਵੀਆਂ ਜਿਹੜੀਆਂ ਹੈ ਨੀਤੀਆਂ ਲੈ ਕੇ ਸਰਕਾਰ ਆਈ ਹੈ, ਜਿਹੜੀਆਂ ਸਿੱਧੇ ਤੌਰ ਤੇ ਭਾਰਤ ਦੀ ਕਿਸਾਨੀ ਦੇ ਅਗੇਂਸਟ ਹੈ। ਇੱਕ ਮੰਡੀਕਰਨ ਨੂੰ ਲੈ ਕੇ ਉਹ ਜਿਹੜੇ ਤਿੰਨ ਕਾਨੂੰਨ ਅਸੀਂ ਰੱਦ ਕਰਾਏ ਆ, ਉਹਨੂੰ ਹੋਰ ਤੋੜ ਮਰੋੜ ਕੇ ਟੇਢੇ ਢੰਗ ਦੇ ਨਾਲ ਪੇਸ਼ ਕਰ ਲਿਆ ਤੇ ਇਹ ਕਹਿ ਦਿੱਤਾ ਵੀ ਹੁਣ ਸੂਬੇ ਦੀਆਂ ਸਰਕਾਰਾਂ ਇਹਨੂੰ ਲਾਗੂ ਕਰਨ। ਸੰਯੁਕਤ ਕਿਸਾਨ ਮੋਰਚੇ ਨੇ ਇਹਦੇ ਵਿਰੋਧ ਦੇ ਵਿੱਚ ਨੌ ਤਰੀਕ ਨੂੰ ਇੱਕ ਵੱਡਾ ਮੋਗੇ ਦੇ ਵਿੱਚ ਇਕੱਠ ਕਰਕੇ, ਜਿਹਦੇ ਪ੍ਰੈਸ਼ਰ ਦੇ ਚੱਲਦਿਆਂ ਪੰਜਾਬ ਦੇ ਸਰਕਾਰ ਨੇ ਕਹਿ ਦਿੱਤਾ ਵੀ ਅਸੀਂ ਇਹਦੇ ਵਿਰੁੱਧ ਸੈਸ਼ਨ ਬੁਲਾਵਾਂਗੇ, ਇਹਦੇ ਵਿਰੁੱਧ ਮਤਾ ਪਾਸ ਕਰਾਂਗੇ। ਜਿਵੇਂ ਕਿ ਅਗਨੀਵੀਰ ਅਗਨੀਪਥ ਯੋਜਨਾ ਦੇ ਦੌਰਾਨ ਅਸੀਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਸੀਗੇ ਤੇ ਜਿਹਦੇ ਜਿਹਦੇ ਵਿੱਚੋਂ ਹੀ ਜਿਹੜੀ ਆ ਮੇਰੇ ਨਾਲ ਹੀ ਬਕਾਇਦਾ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਹੋ ਕੇ ਜਦੋਂ ਸਾਡੇ ਨਾਲ ਗੱਲ ਹੋਈ ਹੈ ਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਫ਼ ਕਿਹਾ ਸੀਗਾ ਵੀ ਇਹਦੇ ਵਿਰੁੱਧ ਜਿਹੜਾ ਮਤਾ ਪਾਸ ਕੀਤਾ ਜਾਵੇ ਪੰਜਾਬ ਦੀ ਸਰਕਾਰ ਦੇ ਵੱਲੋਂ ਸੈਸ਼ਨ ਦੇ ਵਿੱਚ। ਅਜਿਹਾ ਹੋਇਆ, ਮਤਾ ਪਾਸ ਕੀਤਾ ਗਿਆ ਤੇ ਇਹੀ ਪੰਜਾਬ ਦੀ ਸਰਕਾਰ ਨੇ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਐਕਸ਼ਨ ਤੋਂ ਬਾਅਦ ਇਹ ਐਲਾਨ ਕਰ ਦਿੱਤਾ ਹੈ। ਹਜੇ ਤੱਕ ਕੀ ਹੁੰਦਾ ਉਹ ਅਗਲੀ ਗੱਲ ਹੈ, ਪਰ ਅੱਜ S K M ਨੇ ਪੂਰੇ ਭਾਰਤ ਦੇ ਵਿੱਚ ਸੱਦਾ ਦਿੱਤਾ ਵੀ ਇਸ ਖਰੜੇ ਦੀਆਂ ਕਾਪੀਆਂ ਸਾੜੀਆਂ ਜਾਣ ਐਸ ਡੀ ਐਮ ਦਫ਼ਤਰਾਂ ਦੇ ਬਾਹਰ, ਤੇ ਅੱਜ ਅਸੀਂ ਮੁਕੇਰੀਆਂ ਦੇ ਵਿੱਚ ਇਹਦੀਆਂ ਕਾਪੀਆਂ ਸਾੜ ਕੇ ਇਹਦਾ ਵਿਰੋਧ ਪ੍ਰਦਰਸ਼ਨ ਕੀਤਾ ਹੈ। ਇਹ ਕਾਨੂੰਨ ਉਹੀ ਹੈ ਵੀ ਜਿਹੜਾ ਵੱਡੇ ਵੱਡੇ ਵਪਾਰੀਆਂ ਨੂੰ ਇਹ ਅਧਿਕਾਰ ਦਿੰਦਾ ਵੀ ਇੱਕੋ ਹੀ ਲਾਇਸੈਂਸ ਲੈ ਕੇ ਉਹ ਕਿਸੇ ਵੀ ਜਗ੍ਹਾ ਦੇ ਉੱਪਰੋਂ ਬੇਹਿਸਾਬਾ ਅਨਾਜ ਖਰੀਦ ਸਕਦਾ ਹੈ ਤੇ ਉਹਨੂੰ ਕਿਸੇ ਵੀ ਸੂਬੇ ਕਿਸੇ ਵੀ ਜਗ੍ਹਾ ਦੇ ਉੱਪਰ ਉਹ ਵੇਚ ਸਕਦਾ, ਇਹ ਅਧਿਕਾਰ ਦਿੰਦਾ ਹੈ ਉਹਨੂੰ ਇਹ ਕਾਨੂੰਨ। ਹੁਣ ਇਹ ਖਰੜੇ ਨੂੰ ਕੇਂਦਰ ਸਰਕਾਰ ਨੇ ਸਾਫ਼ ਤੌਰ ਤੇ ਜਿਹੜੀਆਂ ਪਾਲਿਸੀਆਂ ਉਹ ਅਦਾਨੀ ਤੇ ਅੰਬਾਨੀ ਦੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਲਈ ਬਣਾਉਣਾ ਚਾਹੁੰਦੀ ਹੈ, ਉਹੀ ਨੀਤੀਆਂ ਸਿੱਧੇ ਤੌਰ ਤੇ ਇਸ ਕਾਨੂੰਨ ਦੇ ਵਿੱਚ ਹੈ। ਦੂਜੇ ਪਾਸੇ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਜਿਹੜਾ ਕਾਨੂੰਨ ਹੈ, ਸ਼ੁਰੂ ਸ਼ੁਰੂ 'ਚ ਜਦੋਂ ਕੇਂਦਰ ਸਰਕਾਰ ਆਈ ਹੈ ਸੱਤਾ ਦੇ ਵਿੱਚ ਦੋ ਹਜ਼ਾਰ ਚੌਦਾਂ ਦੇ ਵਿੱਚ, ਉਦੋਂ ਉਹਨਾਂ ਨੇ ਕੀਤਾ, ਪਰ ਲੋਕਾਂ ਦੇ ਵਿਰੋਧ ਕਰਕੇ ਪਿੱਛੇ ਲੈਣਾ ਪਿਆ। ਹੁਣ ਹੌਲੀ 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 ਕਿਉਂਕਿ ਜ਼ਮੀਨ ਐਕਵਾਇਰ ਕਰਨ ਨੂੰ ਲੈ ਕੇ ਜਿਹੜਾ ਕਾਫੀ ਸਮੇਂ ਦਾ ਪ੍ਰੋਸੈਸ ਲੈਣੇ ਪੈਂਦਾ ਹੈ, ਤੇ ਉਹ ਹੁਣ ਰੇਲਵੇ ਦੇ ਨਾਂ ਦੇ ਉੱਪਰ ਰੇਲਵੇ ਦੀ ਐਕਵਾਇਰ ਕਰਨ ਦੇ ਲਈ ਤੇ ਉਹਦੇ ਕਾਨੂੰਨ ਦੇ ਵਿੱਚ ਅਮੈਂਡਮੈਂਟ ਕਰ ਦਿੱਤੀ ਹੈ ਵੀ ਜਿੱਦਾਂ ਪਹਿਲਾਂ ਲੋਕਾਂ ਦਾ ਅਧਿਕਾਰ ਸੀਗਾ, ਜੇ ਕਿਤੇ ਵਾਤਾਵਰਨ ਦੇ ਵਿੱਚ ਨਾਲ ਖਿਲਵਾੜ ਹੁੰਦਾ ਹੈ ਲੋਕ ਵਿਰੋਧ ਕਰਦੇ ਸੀਗੇ, ਭਾਅ ਨੂੰ ਲੈ ਕੇ ਸੀਗਾ, ਐਗਰੀਕਲਚਰ ਲੈਂਡ ਨੂੰ ਸੀਗਾ, ਇਕੋਲੋਜੀਕਲੀ ਸਿਸਟਮ ਨੂੰ ਸੀਗਾ। ਹੁਣ ਉਹ ਸਾਰੇ ਕਾਨੂੰਨ ਦੇ ਵਿੱਚ ਬੜੀ ਤੋੜ ਭੰਨ ਕਰ ਦਿੱਤੀ ਤਾਂ ਕਿ ਵੱਡੇ ਵੱਡੇ ਵਪਾਰੀਆਂ ਨੂੰ ਬੜੇ ਆਸਾਨੀ ਦੇ ਨਾਲ ਜ਼ਮੀਨ ਮਿਲ ਸਕੇ। ਇਹ ਦੋ ਚੀਜ਼ਾਂ ਬੜੀਆਂ ਖਤਰਨਾਕ ਕੇਂਦਰ ਸਰਕਾਰ ਲੈ ਕੇ ਆ ਰਹੀ ਹੈ। ਇਸ ਕਰਕੇ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ, ਇਹਦੇ ਤੇ ਵਿਸ਼ੇਸ਼ ਇੱਕ ਆਪਾਂ ਪੂਰੀ ਰਿਪੋਰਟ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਦੋਨੇ ਇਹਨਾਂ ਕਾਨੂੰਨਾਂ ਦੇ ਉੱਪਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਅੱਜ ਦੀ ਇੱਕ ਰਿਪੋਰਟ ਅਸੀਂ ਇਸੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਸੀਗੇ, ਆਪਣੇ ਮੁਕੇਰੀਆਂ ਦਸੂਹੇ ਦੇ ਹਾਜੀਪੁਰ ਤਲਵਾੜੇ ਦੇ ਵਿੱਚ ਵਸਦੇ ਕਿਸਾਨਾਂ ਦੇ ਨਾਲ, ਹੋਰ ਪੰਜਾਬ ਦੇ ਲੋਕਾਂ ਦੇ ਨਾਲ, ਵੀ ਕੇਂਦਰ ਸਰਕਾਰ ਦੇ ਇਸ ਨੀਤੀ ਦੇ ਵਿਰੁੱਧ ਦੁਬਾਰਾ ਤੋਂ ਕਿਸਾਨ ਸੰਘਰਸ਼ ਉਸਰਨ ਦੇ ਅਸਾਰ ਸਾਡੇ ਸਾਹਮਣੇ ਹੈ। ਕਿਉਂਕਿ ਕੇਂਦਰ ਸਰਕਾਰ ਦੇ ਨਾਲ ਜਿਹੜੀ ਪਹਿਲੇ ਲੜਾਈ ਇੱਕ ਚੱਲਦੀ ਪਈ ਹੈ, ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਲਗਾਤਾਰ ਮਰਨ ਵਰਤ ਦੇ ਉੱਪਰ ਬੈਠੇ ਹੋਏ ਹੈ, ਐਮਐਸਪੀ ਨੂੰ ਲੈ ਕੇ ਬੜੀ ਉੱਭਰੀ ਹੋਈ ਹੈ ਇਹ ਮੰਗ ਐਮਐਸਪੀ ਨੂੰ ਲੈ ਕੇ। ਦੂਜੇ ਪਾਸੇ ਕਾਨੂੰਨ ਸਰਕਾਰ ਉੱਥੇ ਗੱਲ ਤਾਂ ਨਹੀਂ ਕਿਸਾਨਾਂ ਦੇ ਨਾਲ ਕਰਦੀ ਪਈ ਹੈ, ਦੂਜੇ ਪਾਸੇ ਹੋਰ ਅਜਿਹੇ ਨੀਤੀਆਂ ਅਜਿਹੀਆਂ ਪਾਲਿਸੀਆਂ ਥੋਪ ਰਹੀ ਹੈ ਜਿਹਦੇ ਨਾਲ ਕਿਸਾਨੀ ਦਾ ਬਿਲਕੁਲ ਹੀ ਸਾਹ ਘੁੱਟਣ ਦੇ ਵੱਲ ਨੂੰ ਜਾ ਰਹੀ ਹੈ ਗੱਲਬਾਤ। ਇਸ ਕਰਕੇ ਸਾਡੇ ਖਿੱਤੇ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਜਾਂ ਨੌਜਵਾਨੀ ਜਿਹੜੀ ਖਾਸ ਕਰ ਹੈ, ਸਾਡੇ ਵਰਗੀ ਨੌਜਵਾਨੀ ਹੈ, ਇਹਨਾਂ ਨੂੰ ਤਗੜੇ ਹੋਣ ਦੀ ਲੋੜ ਹੈਗੀ ਹੈ ਵੀ ਸਾਨੂੰ ਜਿੰਨੀ ਕੁ ਸਾਡੇ 'ਚ ਹਿੰਮਤ ਹੈਗੀ ਆ ਉਸ ਹਿਸਾਬ ਦੇ ਨਾਲ ਘਰੋਂ ਨਿਕਲ ਕੇ ਇਹਨਾਂ ਐਕਸ਼ਨਾਂ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ। ਜੇ ਇਹ ਕਾਨੂੰਨ, ਇਹ ਖਰੜੇ ਜਿੱਦਾਂ ਕੇਂਦਰ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ, ਇਦਾਂ ਹੀ ਐਜੂਕੇਸ਼ਨ ਨੂੰ ਲੈ ਕੇ ਆਈ ਹੈ, ਜੇ ਲਾਗੂ ਹੁੰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸੰਘੀ ਢਾਂਚਾ ਕਹਿ ਲਈਏ ਲੋਕਾਂ ਦਾ, ਜਾਂ ਕਿਰਤ ਕਰਨ ਵਾਲਾ, ਮਿਹਨਤ ਕਰਨ ਵਾਲਾ ਤੇ ਮਿਹਨਤ ਕਰਕੇ ਆਪਣੀ ਗੁਜ਼ਰ ਬਸਰ ਕਰਨ ਵਾਲਾ ਸਿਸਟਮ ਸਾਰਾ ਤਬਾਹ ਕਰ ਦੇਣਾ ਹੈ। ਇਹਨਾਂ ਨੇ ਸਾਨੂੰ ਉਹ ਮਸ਼ੀਨ ਦੇ ਪੁਰਜੇ ਬਣਾ ਦੇਣੇ ਆ ਜਿਹੜਾ ਕਮਾਊਗਾ ਵੀ ਇਹਨਾਂ ਦੇ ਲਈ ਤੇ ਕੱਲ੍ਹ ਨੂੰ ਖਰਚੂਗਾ ਵੀ ਇਹਨਾਂ ਦੇ ਲਈ। ਇਹੀ ਹੋ ਰਿਹਾ ਅੱਜ ਸਾਡੇ ਨੌਜਵਾਨ ਜਿਹੜੇ ਆ ਸ਼ਹਿਰਾਂ ਦੇ ਵਿੱਚ ਕੰਮ ਕਰਦੇ ਆ ਤੇ ਉਹ ਕਹਿ ਲੈਣ ਵੀ ਉਹਨਾਂ ਦਾ ਕੋਈ ਭਵਿੱਖ ਚੰਗਾ ਹੈ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਆ, ਮਹਿਜ਼ ਇੱਕ ਅੱਧੇ ਦਿਨ ਦੀ ਛੁੱਟੀ ਹੁੰਦੀ ਆ, ਉਹਦੇ ਵਿੱਚ ਵੀ ਜਿਹੜਾ ਵਰਕਲੋਡ ਇੰਨਾ ਕੁ ਜ਼ਿਆਦਾ ਹੈ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਉਹਦੇ ਵਿੱਚੋਂ ਜਿੰਨਾ ਕੁ ਮਿਹਨਤਾਨਾ ਮਿਲਦਾ ਆ ਉਹਦੇ ਵਿੱਚੋਂ ਚੰਗਾ ਭਵਿੱਖ ਉਹ ਦੇਖ ਲੈਣ, ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਮੁਨਾਫਾ ਵੱਡੇ ਵੱਡੀ ਕੰਪਨੀਆਂ ਦਾ ਹੈ। ਅੱਜ ਦੇ ਦੌਰ ਦੇ ਵਿੱਚ ਵੱਡੇ ਵਪਾਰੀ ਦਾ ਮੁਨਾਫਾ ਇਹ ਆਉਂਦੀਆਂ ਖਬਰਾਂ ਅਸੀਂ ਦੇਖਦੇ ਆ ਵੀ ਇੱਕ ਦਿਨ ਦੇ ਵਿੱਚ ਪੰਜਾਹ ਕਰੋੜ ਕਮਾ ਰਿਹਾ, ਇੱਕ ਦਿਨ ਦੇ ਵਿੱਚ ਸੌ ਕਰੋੜ ਕਮਾ ਰਿਹਾ, ਇੱਕ ਦਿਨ ਦੇ ਵਿੱਚ ਹਜ਼ਾਰ ਕਰੋੜ ਕਮਾ ਰਿਹਾ। ਪਰ ਉੱਥੇ ਹੀ ਦੇਖੀਏ ਵੀ ਸਾਡੇ ਤੁਹਾਡੇ ਵਰਗੇ ਲੋਕ ਇੱਕ ਦਿਨ ਦੇ ਵਿੱਚ ਕਿੰਨੇ ਕਮਾ ਰਹੇ ਆ, ਉਹ ਕਿੰਨਾ ਸਮੇਂ ਕੰਮ ਕਰ ਰਹੇ ਆ। ਇਹ ਸਾਰੀਆਂ ਗੱਲਾਂ ਆ, ਇਹ ਗੱਲਾਂ ਨੋਟ ਕਰਨ ਵਾਲੀਆਂ ਹੈਗੀਆਂ। ਅੱਜ ਇੰਨੀ ਕੁ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ। ਅਸੀਂ ਮੁਕੇਰੀਆਂ ਦੇ ਵਿੱਚ ਜਿੱਥੇ ਮੁਕੇਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਇਹਦਾ ਪੂਰਾ ਵਿਰੋਧ ਪ੍ਰਦਰਸ਼ਨ ਕੀਤਾ ਹੈ। ਆਉਣ ਵਾਲੇ ਸਮੇਂ 'ਚ ਮੈਂ ਸੰਯੁਕਤ ਕਿਸਾਨ ਮੋਰਚਾ ਮੁਕੇਰੀਆਂ ਵੱਲੋਂ ਆਪਣੇ ਇਸ ਖਿੱਤੇ ਦੇ ਕਿਸਾਨਾਂ ਨੂੰ ਸੱਦੇ ਦਿੰਦਾ ਹੈ, ਜਥੇਬੰਦ ਹੋਵੋ, ਪਿੰਡਾਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਐਕਸ਼ਨ ਜਿਹੜੇ ਉਲੀਕਾਂਗੇ ਉਹਦੇ ਵਿੱਚ ਤੁਹਾਡੀ ਹਾਜ਼ਰੀ, ਤੁਹਾਡੀ ਸ਼ਮੂਲੀਅਤ ਵੱਡੇ ਪੱਧਰ ਦੇ ਵਿੱਚ ਲੋੜੀਂਦਾ ਹੈ। ਤੇ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਜਿਹੜੀਆਂ ਅਲੱਗ-ਅਲੱਗ ਕੋਰਮਾਂ ਦੇ ਵਿੱਚ ਪਾਸੇ-ਤਾਸੇ ਹੋ ਕੇ ਲੜਾਈ ਜਿਹੜੀ ਹੈ ਡੀਰੇਲ ਕਰਨ ਦੇ ਵਿੱਚ ਕੇਂਦਰ ਸਰਕਾਰ, ਮੋਦੀ ਸਰਕਾਰ ਦੀ ਜਿਹੜੀ ਸਾਜ਼ਿਸ਼ ਹੈ, ਉਹਦੇ ਵਿੱਚ ਜਿਹੜੇ ਫਸੇ ਹੋਏ ਆ, ਆਪਾਂ ਇਕੱਠਿਆਂ ਹੋ ਕੇ ਆਉਣ ਵਾਲੇ ਸਮੇਂ ਇਹਨਾਂ ਐਕਸ਼ਨਾਂ ਦੇ ਵਿੱਚ ਲਾਗੂ ਕਰੀਏ। ਲੜਾਈ ਤਾਂ ਹੀ ਜਿੱਤੀ ਜਾ ਸਕਦੀ ਹੈ ਜੇ ਅਸੀਂ ਸਾਰੇ ਇਕੱਠੇ ਹੋਈਏ। ਪਿਛਲੇ ਸਮੇਂ ਦਾ ਕਿਸਾਨੀ ਅੰਦੋਲਨ ਅਸੀਂ ਲੜਿਆ ਹੈ, harse manser ਟੋਲ ਪਲਾਜ਼ੇ ਦੇ ਉੱਪਰ ਅਸੀਂ ਲਗਾਤਾਰ ਡਟੇ ਰਹੇ ਹਾਂ। ਦਿੱਲੀ ਵੀ ਜਿੰਨੀ ਕੁ ਸਮਰੱਥਾ ਹੁੰਦੀ ਰਹੀ ਹੈ ਇਸ ਖਿੱਤੇ ਦੇ ਲੋਕਾਂ ਦੀ, ਉਹ ਦਿੱਤੀ ਹੈ। ਉਹ ਤਾਂ ਹੀ ਜਿੱਤ ਸਕੇ ਹੈ ਤਾਂ ਕਿ ਸਾਰੇ ਲੋਕ, ਸਾਰੀ ਕਿਸਾਨੀ ਜਿਹੜੀ ਹੈ ਇਕੱਠੀ ਸੀਗੀ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਆਉਣ ਵਾਲੇ ਐਕਸ਼ਨਾਂ ਦੇ ਵਿੱਚ ਵੱਡੇ ਪੱਧਰ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਇਹ ਮੈਂ ਗੱਲਬਾਤ ਜਿਹੜੀ ਹੈ Dharminder Mukerian ਦੇ YouTube ਤੇ Facebook ਦੇ ਉੱਪਰ ਸਾਂਝੀ ਕਰ ਰਿਹਾ ਹਾਂ। ਮੈਂ ਚਾਹੁੰਦਾ ਵੱਧ ਤੋਂ ਵੱਧ ਸਾਥੀਆਂ ਦੇ ਨਾਲ ਇਹ ਗੱਲ ਸਾਂਝੀ ਕੀਤੀ ਜਾਵੇ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਫੋਲੋ ਵੀ ਕਰੋ, ਤਾਂ ਕਿ ਜਿੰਨੀ ਵੀ ਐਕਟੀਵਿਟੀ ਹੁੰਦੀ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉਹ ਹੋਰ ਲੋਕਾਂ ਤੱਕ ਪੁੱਜ ਸਕੇ ਤੇ ਸਾਡੀ ਇਸ ਲੜਾਈ ਦੇ ਵਿੱਚ ਤੁਹਾਡਾ ਵੀ ਯੋਗਦਾਨ ਪੈ ਸਕੇ, ਜਿਹੜੇ ਲਗਾਤਾਰ ਸੋਸ਼ਲ ਮੀਡੀਆ ਦੀ ਤਾਕਤ ਦੇ ਨਾਲ ਪਿਛਲੇ ਸਮੇਂ ਜਦੋਂ ਕਿਸਾਨੀ ਅੰਦੋਲਨ ਅਸੀਂ ਲੜਿਆ ਹੈ, ਉਸ ਕਿਸਾਨੀ ਅੰਦੋਲਨ ਦੇ ਵਿੱਚ ਗੋਦੀ ਮੀਡੀਆ ਦਾ ਕੀ ਰੋਲ ਰਿਹਾ ਹੈ, ਪਰ ਸਾਡੀ ਲੜਾਈ ਨੂੰ ਸੋਸ਼ਲ ਮੀਡੀਆ ਦੇ ਮਦਦ ਦੇ ਨਾਲ ਹਰ ਭਾਰਤ ਕੀ ਵਰਲਡ ਦੇ ਹਰ ਖਿੱਤੇ ਤੱਕ ਤੁਸੀਂ ਪੁੱਜਦਾ ਕੀਤਾ ਹੈ। ਇਸੇ ਗੱਲਾਂ ਦੇ ਨਾਲ ਮੈਂ ਅੱਜ ਦੀ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਨਾਲ ਹੀ ਇਹ ਆਸ ਕਰਦਾ ਤੁਸੀਂ ਸਾਡੇ ਨਾਲ ਜੁੜੇ ਰਹੋਗੇ ਤੇ ਸਾਡੀ ਸਾਰੀ ਗੱਲਬਾਤ ਨੂੰ ਆਖਰ ਤੱਕ ਸੁਣ ਕੇ ਹੋਰ ਲੋਕਾਂ ਤੱਕ ਪਹੁੰਚਦੇ ਰਹੋ ਕਰੋਗੇ ਤੇ ਸਾਨੂੰ ਆਪਣੇ ਕੀਮਤੀ ਸੁਝਾਅ ਜਿਹੜੇ ਆ, ਕੀਮਤੀ ਜਿਹੜੇ ਸੁਝਾਅ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਰਦੇ ਰਹੋਗੇ। ਧੰਨਵਾਦ।